ਮੋਟਰਸਾਈਕਲ ਤੇ ਉਦੋਂ ਲੈ ਕੇ ਆਇਆ, ਉਦੋਂ ਅੰਨੀ ਕਰਤਾ ਮੈਨੂੰ ਮੋਟਰਸਾਈਕਲ ਨੇ।
ਜਾਣਾ ਮੈਂ ਰੋਜ਼।
ਕਿਉਂ?
ਅੱਖਾਂ 'ਚ ਦੋ ਵਾਰੀ ਮੱਛਰ ਪੈ ਗਿਆ।
ਹਾਏ
ਤਾਂ ਹੀ ਤਾਂ ਕਹਿਣਾ ਡੈਡੀ ਨੂੰ ਵੀ ਚਲਾ ਗੱਡੀ।
ਹਾਂ, ਨਹੀਂ ਮੈਨੂੰ ਸਿਖਾ ਦਿੰਦਾ।
ਲੈ ਨਾ ਹੋਰ ਚਾੜ ਤੂੰ ਆਏ ਵਿੱਚ ਮਾਰੂਗੀ।
ਜਾਓ, ਤਾੜੀਆਂ ਵੀ ਮਾਰਿਆ।
ਤਾੜੀਆਂ ਵੀ ਤਾੜੀਆਂ ਕਲਾਕਾਰਾਂ ਲਈ ਬਹੁਤ ਵਧੀਆ ਹੁੰਦੀਆਂ ਨੇ। ਦਿਨ ਢਲਦੇ ਨੂੰ ਕੰਮ ਤੋਂ ਜਦ ਘਰ ਆਵਾਂ ਮੈਂ, ਖੰਭ ਸੋਚਦੇ ਲਾ ਕੇ ਪਿੰਡ ਉੱਡ ਜਾਵਾਂ ਮੈਂ। ਖੇਤ ਮੇਰੇ ਦੀ ਟਾਹਲੀ ਤੇ ਖੇਰਾ ਮੇਰਾ, ਜਦ ਉਹਦੇ ਲਈ ਪੱਟ ਕੇ ਖਾਲ ਬਣਾਵਾਂ ਮੈਂ। ਦਿਨ ਢਲਦੇ ਨੂੰ ਕੰਮ ਤੋਂ ਜਦ ਘਰ ਆਵਾਂ ਮੈਂ, ਖੰਭ ਸੋਚਦੇ ਲਾ ਕੇ ਪਿੰਡ ਉੱਡ ਜਾਵਾਂ ਮੈਂ। ਹਾਏ ਲੱਕੀ ਵੇਲੇ ਸੋਚਿਆ ਸੀ ਕਦੋਂ ਨਖਰੋ, ਤੂੰ ਆਖਦੀ ਹੁੰਦੀ ਸੀ ਮੈਨੂੰ ਸਗੋਂ ਨਖਰੋ। ਸੋਹਣੀ ਨਿਭਦੀ ਰਹੀ ਆ ਹੁਣ ਤੱਕ ਨੀ, ਤਾਂ ਹੀ ਤਾਂ ਕੰਮ ਆ ਹੋ ਗਿਆ। ਹਾਏ ਚਾਅ ਤਾਂ ਹੋਊਗਾ ਫਿਰ ਮੁੰਡੇ ਨੂੰ ਨੀ ਤੇਰੇ ਨਾਲ ਵਿਆਹ ਹੋ ਗਿਆ। ਹਾਏ ਚਾਅ ਤਾਂ ਹੋਊਗਾ ਫਿਰ ਜੱਟ ਨੂੰ ਨੀ ਤੇਰੇ ਨਾਲ ਵਿਆਹ ਹੋ ਗਿਆ। ਹਾਂ
ਦੇ ਵੀਰਾਂ ਲਈ ਇੱਕ ਗਾਣਾ ਪਰਚੇ, ਜੋ ਕਿ ਆਪਣਾ ਗਾਂਧੀ ਫਿਲਮ ਦੇ ਵਿੱਚ ਤੁਸੀਂ ਅਕਸਰ ਹੀ ਵੱਡੇ ਵੱਡੇ ਟੀਵੀ ਸਿਨੇਮਿਆਂ ਦੇ ਵਿੱਚ ਜ਼ਿਆਦਾ ਦੇਖਿਆ ਹੋਣਾ ਹੈ। ਪਰਚੇ, ਇੰਦਰ ਬੈਨੀਵਾਲ, ਆਜੋ।
ਜਾਓ, ਤਾੜੀਆਂ ਵੀ ਮਾਰਿਆ।
ਤਾੜੀਆਂ ਵੀ।
ਹੌਸਲਾ ਵਧਾਈ ਦਿਆ।
ਇਹ ਜਿਹੜੀਆਂ ਤਾੜੀਆਂ ਕਲਾਕਾਰਾਂ ਲਈ ਬਹੁਤ ਵਧੀਆ ਹੁੰਦੀਆਂ ਨੇ,
ਹੌਸਲਾ ਵਧਾਈ ਦਿੰਦੀਆਂ ਨੇ।
ਹੌਸਲਾ ਅਫਜ਼ਾਈ। ਕਲਾਕਾਰ ਦਾ ਜਿਹੜਾ ਦਿਲ ਹੁੰਦਾ ਹੈ ਤਾੜੀਆਂ ਤੇ ਖੜਾ ਹੁੰਦਾ ਹੈ। ਸੋ ਪਰਚੇ ਗਾਣਾ ਫਰਮਾਇਸ਼ ਤੇ ਪੇਸ਼ ਹੈ। ਫੋਨ ਟੇਢਾ ਕਰ ਲਓ ਜੀ, ਬਲੌਗ ਬਣ ਰਿਹਾ ਹੈ। ਐਂ ਟੇਢਾ ਕਰ ਲਓ ਫੋਨ, ਟੇਢਾ ਕਰ ਲਓ, ਜਿਵੇਂ ਆਪ ਟੇਢੇ ਹੋਏ ਪਏ ਹੋ, ਫੋਨ ਵੀ ਹਾਂ ਨਾਲ ਹੈ। ਕਹਿੰਦਾ
ਚਾਰ ਪੰਜ ਵੇਲੀ ਨਾਲ ਪੱਕੇ ਹੁੰਦੇ ਆ, ਕਹਿਣ ਦੀ ਨੀ ਗੱਲ ਬਸ ਧੱਕੇ ਹੁੰਦੇ ਆ। ਚਾਰ ਪੰਜ ਵੇਲੀ ਨਾਲ ਪੱਕੇ ਹੁੰਦੇ ਆ, ਕਹਿਣ ਦੀ ਨੀ ਗੱਲ ਬਸ ਧੱਕੇ ਹੁੰਦੇ ਆ। ਬੇਗੀਆਂ ਤੇ ਚੜ੍ਹਦੇ ਨੀ ਸੀਪ ਮਿੱਠਿਆ, ਜਿਗਰਿਆ ਵੈਲੀਆਂ ਨਾ ਖਹਿਣ ਵਾਸਤੇ। ਹੋ ਬਣਦੇ ਕਾਨੂੰਨ ਕਾਕਾ ਟੁੱਟਣ ਲਈ, ਪਰਚੇ ਵੀ ਹੁੰਦੇ ਪੁੱਤਾ ਪੈਣ ਵਾਸਤੇ। ਕਰਦੇ ਜੋ ਹੇਟ ਯਾਦ ਨਹੀਂ ਉਹ ਜੁੱਤੀ ਰਹਿ, ਜੰਮਿਆ ਸਵਾਦ ਜੱਟ ਲੈਣ ਵਾਸਤੇ। ਉਹ ਲੱਕੜਾਂ ਨੇ ਫੂਕਣੇ ਸਰੀਰ ਛਾਂਡਵੇਂ, ਫੇਰ ਕਾਹਦੇ ਰੋਣੇ ਗੋਰੇ ਚਿੱਟੇ ਚੰਮ ਦੇ। ਲੰਡੂਆਂ ਨੇ ਦੱਸ ਕਾਹਦੇ ਸ਼ੌਕ ਪੂਰਨੇ, ਵਿੱਕੀ ਧਾਲੀਵਾਲਾਂ ਬੈਲੀਆਂ ਦੇ ਕੰਮ ਨੇ। ਇੰਦਰਾ ਵੇ ਦਾ ਮਰੌਂਦ ਜਿਹਾ ਚਾਹੀਦਾ, ਇੰਦਰਾ ਵੇ ਦਾ ਮਰੌਂਦ ਜਿਹਾ ਚਾਹੀਦਾ, ਪੰਗੇ ਸ਼ਾਦੀਆਂ ਬਗਾਨੀਆਂ ਨਾਲ ਲੈਣ ਵਾਸਤੇ।
ਹੋ ਬਣਦੇ ਕਾਨੂੰਨ ਕਾਕਾ
ਟੁੱਟਣ ਲਈ ਪਰਚੇ ਵੀ ਹੁੰਦੇ ਪੁੱਤਾ ਪੈਣ ਵਾਸਤੇ, ਕਰਦੇ ਜੋ ਹੇਠ ਯਾਦ ਨਹੀਂ ਉਹ ਜੁੱਤੀ ਦੇ, ਜੰਮਿਆ ਸਵਾਦ ਜੱਟ ਲੈਣ ਵਾਸਤੇ। ਵਾਹ ਜੀ ਵਾਹ।
ਆ ਜਾਓ ਬਈ Miss Suman, come on the stage. ਨਾਲ ਉਹਨਾਂ ਦੀ ਸਾਥੀ ਮੰਡਲੀ, ਸਾਥੀ ਸਾਰਿਆਂ ਨੂੰ ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਸਟੇਜ ਤੇ ਆ ਜਾਣ। ਦਰਸ਼ਕ ਉਹਨਾਂ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਵਾਹ ਜੀ ਵਾਹ। ਹੋ ਪਾਇਆ ਲਹਿੰਗਾ ਸ਼ੀਸ਼ਿਆਂ ਵਾਲਾ, ਤੂੰ ਸਾਰਾ ਪੱਟ ਸੁੱਟਿਆ ਪਟਿਆਲਾ, ਨੀ ਮੁੰਡਾ ਮਰ ਜੂ ਮਰਬਿਆਂ ਵਾਲਾ, ਦੇ ਜਾ ਝਾਕੇ ਨੀ ਕੁੜੀਏ, ਖੱਬੀ ਅੱਖ ਦੇ ਥੱਲੇ ਤਿਲ ਕਾਲਾ ਕਰਦਾ ਬਾਕੇ ਨੀ ਕੁੜੀਏ, ਖੱਬੀ ਅੱਖ ਦੇ ਥੱਲੇ ਤਿਲ ਕਾਲਾ ਕਰਦਾ। ਉਹ ਪਤਲਾ ਲੱਕ ਤੇ ਗਰਦਨ ਗੋਰੀ, ਤੂੰ ਕਰ ਲਿਆ ਯਾਰਾਂ ਦਾ ਦਿਲ ਚੋਰੀ। ਪਿੰਡ ਬੰਡੋਰੀ, ਤੂੰ ਪੁੱਛ ਲੈ ਹਾਲ ਨਿਮਾਣੇ ਦਾ, ਤੇਰਾ ਕੀ ਜਾਂਦਾ ਮਟਿਆਰੇ। ਤੱਕ ਤੱਕ ਸੀਨਾ ਧੜਕੇ। ਆ ਜਾ ਬਈ, ਆ ਜਾ ਬਈ, ਇੱਕ ਦੋ ਤਿੰਨ ਸਟਾਰਟ। ਉਹ ਫੜ ਕੇ ਪਾਣੀ ਪਾਣੀ ਹੋ ਗਈ ਮਿੱਤਰਾ, ਧੱਕ ਧੱਕ ਸੀਨਾ ਧੜਕੇ, ਭੱਜ ਲੈ ਮੇਰੇ ਮਿੱਤਰਾ, ਟਕੂਆ ਦਾ ਟਕੂਆ, ਟਕੂਆ ਦਾ ਟਕੂਆ ਖੜ ਕੇ, ਭੱਜ ਲੈ ਮੇਰੇ ਮਿੱਤਰਾ, ਟਕੂਆ ਦਾ ਟਕੂਆ ਖੜ ਕੇ। ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ, ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ ਨੀ ਜੇ ਤੇਥੋਂ ਨਹੀਂ ਨਿਭਦੀ।
ਯਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ, ਵੱਡਿਆਂ ਸਰਦਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ। ਆ ਮੂੰਹ ਤੇ ਜੋ ਜੀ ਜੀ ਕਰਦਾ, ਪਿੱਠ ਪਿੱਛੇ ਚੁਗਲੀਆਂ ਕਰਦਾ, ਉਸੇ ਤੋਂ ਰੱਖ ਲੈ ਪਰਦਾ ਕਰਦੀ ਲੜਾਈ ਦਾ। ਜਿੱਥੇ ਨਾ ਇੱਜ਼ਤ ਹੋਵੇ ਉੱਥੇ ਨੀ ਜਾਈਦਾ, ਭਾਵੇਂ ਮਰ ਜਾਈਏ ਭੁੱਖੇ ਮੰਗ ਕੇ ਨੀ ਖਾਈਦਾ, ਭਾਵੇਂ ਮਰ ਜਾਈਏ ਭੁੱਖੇ। ਆ ਸ਼ੌਂਦੀ ਨਾ ਟੌਰ ਸ਼ਕੀਨੀ ਪੇਕੇ ਮਟਿਆਰਾਂ ਨੂੰ, ਦਿਸਦੇ ਨਾ ਰਿਸ਼ਤੇ ਨਾਤੇ ਬਈ ਚੱਲਦੇ ਹਥਿਆਰਾਂ ਨੂੰ। ਠੰਡੇ ਪਾਣੀ ਨਾਲ ਨੀ ਗੁੱਝਦਾ ਆਟਾ ਜੋ ਮੱਕੀ ਦਾ, ਲੈਂਦਾ ਸਿਰ ਬੇਸ਼ੱਕ ਲੈ ਜੇ ਥੁੱਕ ਕੇ ਨੀ ਚੱਟੀ ਦਾ ਲੋਕੋ, ਕਦੇ ਦੁੱਧ ਤੇ ਪੁੱਤ ਦਾ ਮੁੱਲ ਨਹੀਂਓ ਵੱਟੀ ਦਾ ਲੋਕੋ, ਕਦੇ ਦੁੱਧ ਤੇ ਪੁੱਤ ਦਾ।
ਨਹੀਂ, ਹੁਣ ਤਾਂ ਸੁੱਕੀਆਂ ਨੇ ਕਮਿਆ।
ਹੋਰ ਹਜੇ ਤੂੰ ਕਹਿੰਦੀ ਮੱਝ ਰੱਖਣੀਆਂ ਬਾਅਦ ਚੋਂ।
ਹੈਂ,
ਹੂੰ
ਕੰਮ ਤਾਂ ਹੁੰਦਾ ਨਹੀਂ ਹੁਣ। ਪਾਥੀਆਂ ਲਾ ਲਾ, ਬੱਦਲ ਚੜਿਆ ਆਉਂਦਾ, ਕੰਮ ਭੱਜ ਜਾਣਗੀਆਂ।
ਉਹ ਕੋਹ ਨਹੀਂ ਲਾ ਇਹਦਾ।
ਹੈਂ
ਇਹਨੂੰ ਇਹ ਛੋਟਾ ਕਰਕੇ ਬਾਹਲਾ ਕਰ ਲਿਆ, ਉਹ ਛੋਟਾ ਕਰਕੇ ਬਾਹਲਾ ਮਕਰਾ ਕਰ ਲਿਆ।
ਹੈਂ
ਵੀ ਇੰਦਰੀ ਨੇ ਕਰ ਹੀ ਲੈਣਾ, ਜੋ ਕੱਲੀ ਨੂੰ ਕਰਨਾ ਪਿਆ ਫਿਰ ਆਪੇ ਹੀ ਭੱਜਿਆ ਕਰੂ।
ਹਾਂ
ਦੇਖੀ ਅੱਜ ਦੇਖਿਆ, ਅੱਜ ਕੈ ਵਜੇ ਉੱਠੀ ਸੀ ਅੱਜ?
ਹਾਂ, ਕਿੰਨੇ ਵਜੇ ਉੱਠੀ ਅੱਜ?
ਚਾਰ ਵਜੇ।
ਅਸੀਂ ਨਿੱਕੇ ਨਿੱਕੇ ਸੀ, ਮੈਨੂੰ ਯਾਦ ਆ, ਤੇਰੇ ਪਿਓ ਤਾਂ ਹੈ ਨਹੀਂ ਸੀ ਇੱਥੇ।
ਹੂੰ
ਮੈਂ ਰਾਤ ਪਸ਼ੂ ਆਪਾਂ ਬਰੇ ਬੰਨ ਕੇ ਜਾਂਦੇ, ਜਦੋਂ ਦਸ ਸੌਂਗੀਆਂ ਪਸ਼ੂ ਬੰਨ ਕੇ ਆ ਕੇ, ਜਦੋਂ ਦਸ ਕੁ ਵਜੇ ਮੈਂ ਦੁਬਾਰੇ ਫੇਰ ਮੈਂ ਕਿਹਾ ਮੁਖਤਿਆਰ ਕੇ ਉੱਠ ਖੜੀ, ਲਾਈਟਾਂ ਜਗਾ ਕੇ ਮੈਂ ਦੁਬਾਰਾ ਫੇਰ ਖੁਰਨੀ ਤੇ ਬੰਨੀ ਉਹਨਾਂ ਮਈਆਂ ਨੂੰ।
ਹੂੰ
ਜਦੋਂ ਟਾਈਮ ਵੇਖਿਆ, ਨਹੀਂ ਮੈਂ ਮਰ ਜਾ, ਹੈ ਤਾਂ ਦਸ ਵਜੇ, ਨੀਂਦ ਲਾ ਕੇ ਮੁਖਤਿਆਰ ਕੇ ਜੇ ਪਏ ਹੀ ਨਹੀਂ ਸੀ ਇਹ।
ਹੂੰ ਹੈਂ
ਹੂੰ
ਤੇਰੇ ਪਿਓ ਨੂੰ ਮੈਂ ਠਾਇਆ ਨਹੀਂ, ਮੈਂ ਸੁੱਤੀ ਨਹੀਂ। ਕਦੇ ਕੜਾਲ ਇੱਥੋਂ ਚੜ ਜੇ, ਕਦੇ ਪੈਰ ਦੀ ਚੜ ਜੇ, ਕਦੇ ਬੱਖੀ ਦੀ ਚੜ ਜੇ, ਸਾਰੀ ਰਾਤ ਹੀ ਫਿਰਦੀ ਨਿਕਲ।
ਕਿ
ਇੰਦ ਆਮਦੇ ਓਏ ਆਮਦੇ, ਹੁਣ ਚੁੱਪ ਕਰ ਜਾ, ਸ਼ਹਿਰ ਨਿਕਲ ਆਉਣ ਦੇ।
ਹਾਂ,
ਇੰਦੀ ਮੈਨੂੰ ਬੰਦ ਕਰ ਪਹਿਲਾਂ।
ਲੈ ਲੈ, ਚੁੱਪ ਕਰ ਜਾ, ਹੋਰ ਪੈ ਗਿਆ।
ਉਹ ਗੱਲ ਠੀਕ ਆ, ਸ਼ਹਿਰ ਵਾਦਾ ਟ੍ਰੈਫਿਕ ਕਿੰਨੀ ਆ।
ਹਾਂ, ਹੋਰ ਕੀ ਆ, ਉਹਦੇ ਬੱਦਲ ਚੜਿਆ ਆਉਂਦਾ ਮੂਰੇ,
ਕੁਛ ਨਹੀਂ ਹੈ। ਆ
ਹੂੰ
ਨਹੀਂ ਆਉਂਦਾ ਮੀਂਹ, ਨਹੀਂ ਆਉਂਦਾ, ਨਹੀਂ ਆਉਂਦਾ ਮੀਂਹ, ਨਹੀਂ ਆਉਂਦਾ।
ਦੱਸਿਆ ਮੀਂਹ ਤਾਂ ਹੈ, ਉਹ ਦੱਸਿਆ ਵਿਆ।
ਆਊਗਾ।
ਕੀ ਪਤਾ ਕਿੱਧਰ ਨਿਕਲ ਆਉਣਾ।
ਉਹ ਚਲੋ ਤੁਸੀਂ ਗੱਲ ਛੱਡੋ,
ਹਾਂ,
ਮਹਾਰਾਜ ਨਾ ਹੀ ਆਵੇ, ਹੁਣ ਤਾਂ ਲਿਆਵੇ ਬਸ।
ਸਹੀ ਗੱਲ ਆ, ਹੁਣ ਤਾਂ ਨਾ ਹੀ।
ਉਹੀ ਤਾਂ ਗੱਲ ਆ, ਹੁਣ ਤਾਂ
ਸਾਡੇ ਆਖੇ ਆਉਣ ਨਹੀਂ ਲੱਗਾ, ਸਾਡੇ ਆਖੇ ਹਟਣ ਨਹੀਂ ਲੱਗਾ, ਹਨਾ ਬਈ?
ਹੁਣ ਹੁਣ ਤਾਂ ਦਿਨ ਲਾਵੇ। ਉਹ ਚਲੋ ਜੀ ਕੋਈ ਗੱਲ ਨਹੀਂ, ਹੁਣ ਤਾਂ ਦਿਨ ਲਾਵੇ ਰੱਬ।
ਹਾਂ
ਉਹੀ ਤਾਂ ਗੱਲ, ਜੇ ਆਪਾਂ ਕਿਸੇ ਸੁੱਖ ਭਾਲਾਂਗੇ ਫੇਰ ਹੀ ਮਿਲਦਾ ਆਉਂਦਾ।
ਹੋਰ
ਹਾਂ, ਫੇਰ ਹੀ ਹੁੰਦੀ ਹੈ ਜੇ ਖੇੜੇ ਸੁੱਖ ਵਿਹੜੇ ਸੁੱਖ।
ਹਾਂ
ਜੇ ਖੇੜੇ ਸੌਖਾ ਤਾਂ ਫਿਰ ਵਿਹੜੇ ਵੀ ਸੌਖਾ।
ਇਹੋ ਜਿਹੀਆਂ ਗੱਲਾਂ ਸੁਣ ਲਿਆ ਕਰੋ, ਇਹੋ ਜਿਹੀਆਂ ਗੱਲਾਂ ਸੁਣ ਲਿਆ ਕਰੋ ਉਹਦੀ ਮਾਂ ਤੋਂ।
ਹੂੰ
ਹੈਂ।
ਹੂੰ
ਬਾਪੂ ਤੋਂ ਵੀ ਸੁਣ ਲਿਆ ਕਰੋ ਕੋਈ।
ਹੈਂ
ਮੈਂ ਤਾਂ
ਬਾਪੂ ਤਾਂ ਪਹਾੜੇ ਸੁਣਾਉਂਦਾ, ਇੰਨੇ ਕੁਆਂਟਲ ਦੱਸ ਦੋ, ਫਲਾਨਾ ਕੁਆਂਟਲ ਦੱਸ ਦੋ, ਆਹ ਕੁਛ ਦੱਸਦਾ ਬਾਪੂ ਤਾਂ।
ਹਾਂ, ਬਾਪੂ ਤੋਂ ਵੀ ਸੁਣ ਲਿਆ ਕਰੋ, ਮਾਂ ਤੋਂ ਤਾਂ ਸੁਣ ਲੈਂਦੇ ਆ।
ਲੈ ਚੱਲ ਇਹਨਾਂ ਦੀਆਂ ਬੰਦ ਕਰ ਪੁੱਤ ਹੁਣ।
ਬਾਪੂ ਤਾਂ ਇੰਨੇ ਦੁੱਧ ਕੈ ਰੁਪਏ ਕੁਆਂਟਲ ਆ, ਫਲ ਕਿੰਨੇ ਕੁਆਂਟਲ ਆ, ਬਸ ਬਾਪੂ ਕੋਲ ਇਹ
ਹੂੰ
ਲੈ ਦੱਸ, ਇਹਨਾਂ ਨੂੰ ਇਹ- ਇਹਨਾਂ ਨੂੰ ਆਹ ਚੀਜ਼ਾਂ ਬੁਰੀਆਂ ਲੱਗਦੀਆਂ ਜਿਹੜੀਆਂ ਹਰ ਟਾਈਮ ਕੰਮ ਆਉਂਦੀਆਂ ਇਹਨਾਂ ਦੇ।
ਸਵਾਲ ਆ।
ਹਾਂ,
ਬਾਪੂ ਤਾਂ ਹੀ ਤਾਂ ਕਹਿੰਦੇ ਬਾਪੂ ਇਹ ਜਿਹਾ ਕੁਛ ਸੁਭਾਅ ਪਾਉਂਦਾ, ਬਾਪੂ ਉਹ ਨੀ ਕੁਛ ਪਾਉਂਦਾ ਬਾਪੂ।
ਹੂੰ
ਦਸਾਂ ਚੋਂ ਪੰਜ ਕੱਢ ਦਿਓ, ਪੰਜਾਂ ਚੋਂ ਪੰਜ ਕੱਢ ਦਿਓ।
ਨਾ
ਦਸਾਂ ਚੋਂ ਪੰਜ ਕੱਢੇ ਕਿੰਨੇ ਹੁੰਦੇ ਮੰਮੀ?
ਹੈਂ?
ਦਸਾਂ ਚੋਂ ਪੰਜ ਕੱਢੇ, ਹੈਂ ਪੰਦਰਾਂ ਚੋਂ ਸੱਤ ਕੱਢੇ ਕਿੰਨੇ ਹੁੰਦੇ ਆ?
ਪੰਜ। ਹੈਂ?
ਪੰਦਰਾਂ ਚੋਂ ਸੱਤ ਕੱਢੇ।
ਐ ਨਹੀਂ, ਉਹ ਨਹੀਂ ਨਹੀਂ ਨਹੀਂ, ਐ ਨਹੀਂ, ਤੂੰ ਕਹਿ ਪੈਸੇ ਫੜਾਓ ਮੈਨੂੰ, ਮੈਂ ਗਿਣ ਕੇ ਦੱਸ ਦਿੰਦੀ ਆ।
ਸਾਢੇ ਸੱਤ। ਹੂੰ
ਹੂੰ
ਸਾਢੇ ਸੱਤ ਨਹੀਂ, ਅੱਠ, ਅੱਠ, ਪੰਦਰਾਂ ਸੱਤ
ਹੈ ਕਿ ਨਹੀਂ?
ਆਹੋ, ਅੱਠ ਅੱਠ ਹੀ ਘੱਟ ਆ।
ਕੱਢੇ।
ਕਿਆ
ਗਿਆਨੀ ਨਾਲ ਹੀ ਫਰਕ ਪੈ ਜਾਂਦਾ।
ਹੂੰ
ਹਾਂ,
ਹੂੰ ਐਂ ਤਾਂ ਵੀਰ ਪੜਿਆ ਨਾਲੋਂ ਵੱਧ ਆ ਅਨਪੜ੍ਹ।
ਹਾਂ, ਗੱਲ ਠੀਕ।
ਹੂੰ। ਉਹ ਡੈਡੀ ਜਦੋਂ ਪੈਸੇ ਲਿਆ ਕੇ ਦਿੰਦੇ ਹੁੰਦੇ ਸੀ ਮੰਮੀ ਨੂੰ, ਫਿਰ ਗਿਣ ਲੈਂਦੀ ਸੀ ਮੰਮੀ?
ਲੈ ਹੋਰ।
ਹੈ ਮੰਮੀ, ਪੈਸੇ ਕਿਵੇਂ ਗਿਣਦੀ ਹੁੰਦੀ ਸੀ?
ਹੂੰ ਲੈ ਹੱਥਾਂ ਨਾਲ, ਹੋਰ ਕਾਹ ਹੋਰ ਕਾਹ ਨਾਲ ਕਹਿੰਦੀ ਸੀ।
ਲੈ
ਹਾਂ, ਸਹੀ ਗਿਣਤੀ ਮਾਰ ਦਿੰਦੀ ਸੀ।
ਹੋਰ।
ਹੋਰ ਮੇਰਾ ਤਾਂ ਪਿਓ ਐਡੇ ਐਡੇ
ਹਾਂ,
ਲੈ
ਐਡੇ ਐਡੇ ਨੋਟ ਹੁੰਦੇ ਸੀ, ਲਿਆ ਕੇ ਥਈਆਂ ਫੜਾ ਦਿੰਦਾ ਸੀਗਾ।
ਹੈ ਡੈਡੀ?
ਲੈ ਪਤਾ ਨਹੀਂ ਭਾਈ, ਆਪਾਂ ਦਾ ਪਤਾ ਨਹੀਂ,
ਇਹਨੂੰ ਕੀ ਪਤਾ ਹੁਣ, ਇਹ ਕਹਾ ਉੱਥੇ ਨਾਲ ਰਹਿੰਦਾ ਸੀ।
ਇਹਨੂੰ ਪਤਾ ਹੋ ਤੇਰੀ ਮਾਂ।
ਤੇ ਨਾਨਿਆਂ ਦੀ ਗੱਲ ਆ,
ਹਾਂ।
ਹੂੰ।
ਜਦੋਂ ਛੋਲੇ ਵੇਚਣ ਜਾਣੇ, ਕਣਕ ਵੇਚਣ ਜਾਣੀ।
ਹੂੰ
ਕਿੱਲੇ ਦੇ ਕਾਇ ਮਣ ਛੋਲੇ ਹੁੰਦੇ ਸੀ?
ਹੈਂ, ਪਤਾ ਨਹੀਂ ਆਪਾਂ ਨੂੰ, ਮੈਨੂੰ ਐ ਨਹੀਂ ਪਤਾ।
ਕਿੱਲੇ ਦੇ ਕਾਇ ਮਣ ਛੋਲੇ ਹੁੰਦੇ ਸੀ? ਲੈ ਲੈ ਦੱਸ ਹੁਣ ਲੈ ਗੱਲ।
ਵੇਚ ਕੇ ਗਧਿਆਂ ਤੇ ਲੱਦ ਕੇ ਲੈ ਜਾਂਦਾ ਹੁੰਦਾ ਸੀ ਬੋਰੀਆਂ ਭਰ ਕੇ।
ਲੈ ਅੱਠ ਨੌ ਰੁਪਏ ਮਣ ਹੁੰਦੇ ਸੀ।
ਹੂੰ।
ਹਾਂ, ਪਤਾ ਨਹੀਂ।
ਓਏ ਅੱਠ ਨੌ ਰੁਪਏ ਮਣ ਹੁੰਦੇ ਸੀ, ਕਿੰਨੇ ਕੁ ਕਿੰਨੇ ਕੁ ਛੋਲੇ ਲੈ ਜਾਂਦੇ ਸੀ?
ਲਾ ਬਥੇਰੇ ਹੁੰਦੇ ਸਾਡੇ ਛੋਲੇ, ਸਾਡਾ ਐਡਾ ਵਿਹੜਾ ਭਰਿਆ ਹੁੰਦਾ ਛੋਲਿਆਂ ਨਾਲ।
ਹੂੰ। ਚੱਲ ਚੰਗਾ, ਬਹੁਤ ਵਧੀਆ ਜੀ।
ਵੇਚੜ ਹੁੰਦੀ ਸੀ ਸਾਰੀ ਰਾਤ ਬਾਪੂ ਬੇਬੇ ਨੇ ਛਾ।
ਤੁਸੀਂ ਸਾਈਕਲ ਤਾਂ ਦਿੱਤਾ ਨਹੀਂ ਡੈਡੀ ਨੂੰ, ਸਾਈਕਲ ਤਾਂ ਦਿੱਤਾ ਨਹੀਂ ਡੈਡੀ ਨੂੰ ਤੁਸੀਂ।
ਹੈਂ, ਨਾ ਅਸੀਂ ਦੇਣਾ ਹੀ ਨਹੀਂ।
ਉਹ ਨਹੀਂ ਭਾਈ, ਆਪਾਂ ਨਹੀਂ ਲੈਣਾ।
ਹੈਂ?
ਆਪਣੇ ਕੋਲ ਹੁਣ ਗੱਡੀ ਆ, ਮੋਟਰਸਾਈਕਲ ਆ, ਕੀ ਕਰਾਉਣੇ ਆ?
ਨਹੀਂ, ਉਦੋਂ ਪਹਿਲੀਆਂ ਚ ਜਦੋਂ ਸਾਈਕਲ ਘੜੀ ਦਿੰਦੇ ਹੁੰਦੇ ਸੀ।
ਨਹੀਂ ਨਹੀਂ, ਉਹ ਨਹੀਂ, ਆਪਾਂ ਤਾਂ ਲਿਆ ਹੀ ਨਹੀਂ ਜੀ।
ਹਾਂ, ਨਾਲੇ ਤੂੰ ਕਹਿੰਦੀ ਸੀ ਕਿ ਦਿੱਤਾ ਵਾ ਅਸੀਂ।
ਇਹਨੇ ਤਾਂ ਡੱਕਾ ਨਹੀਂ ਲਿਆ, ਮੰਨਿਆ ਹੀ ਨਹੀਂ। ਨਹੀਂ ਨਹੀਂ, ਮੰਨਿਆ ਹੀ ਨਹੀਂ, ਇਹ ਮੰਨਿਆ ਹੀ ਨਹੀਂ,
ਹਾਂ।
ਮੈਂ ਕਿਹਾ ਵੀ ਨਹੀਂ, ਆਪਾਂ ਕੁਛ ਨਹੀਂ ਲੈਣਾ
ਮੰਨਿਆ ਨਹੀਂ।
ਹੂੰ
ਬਸ।
ਇਹਨੇ ਤਾਂ ਛਾਪ ਲਾ ਕੇ ਫੜਾਤੀ ਸੀ।
ਹੂੰ, ਵਧੀਆ ਗੱਲ ਆ ਫਿਰ। ਆਉਂਦਾ ਚੜਿਆ।
ਝਾਕੜੀ ਚਲੋ।
ਇਹ ਇੱਧਰ ਹੀ ਆਉਂਦਾ ਹੁੰਦਾ ਵਾ।
ਇਹ ਗੜਿਆਂ ਵਾਲਾ ਬੱਦਲ ਆ ਇਹ ਬਹੁਤ, ਦੇਖੋ ਚਿੱਟਾ, ਲਾਲ, ਪੀਲਾ।
ਹਾਂ।
ਇਹ ਜਿਹੜਾ ਬੱਦਲ ਹੁੰਦਾ, ਇਹ ਖਤਰੇ ਤੋਂ ਖਾਲੀ ਨਹੀਂ ਹੁੰਦਾ ਬੱਦਲ।
ਹੂੰ।
ਹੋਰ
ਆ ਦੁਬਈ ਦਾ ਦੇਖ ਫੋਨ ਤੇ ਕਹਿੰਦਾ ਕਿੰਨਾ ਤੂਫਾਨ ਆਇਆ ਪਿਆ ਹਨਾ।
ਹੈ
ਦੁਬਈ 'ਚ ਤਾਂ ਕਿੰਨਾ ਮੂੰਹ ਹੀ ਦਿਖਾਈ, ਬਹੁਤ ਤੂਫਾਨ ਆਇਆ ਪਿਆ ਦੁਬਈ।
ਆਹੋ, ਬਾਹਲਾ ਮੀਂਹ ਆਇਆ।
ਦੁਬਈ ਚ ਉਹ ਅਮਰਤ ਬਾਈ ਦੱਸੀ ਦਾ ਹੁੰਦਾ ਸੀ, ਕਹਿੰਦਾ ਪਰਸੋਂ ਸੀਗਾ ਇੱਥੇ ਵੀਹ
ਹੂੰ।
ਓਏ ਹੈਲੋ।
ਵੀਹ ਡਿਗਰੀ ਇੰਗਲੈਂਡ 'ਚ, ਅੱਜ ਪੰਜ ਹੀ ਰਹਿ ਗਿਆ।
ਹੂੰ
ਲੈ ਉੱਥੇ ਮੀਂਹ ਪੈਂਦਾ।
ਕਹਿੰਦਾ ਠੰਡ ਇੰਨੀ ਹੋ ਗਈ। ਹੋਰ ਕੱਲ ਲੰਡਨ 'ਚ ਧੁੱਪ ਨਿਕਲੀ ਵੀ, ਬਰਮਿੰਘਮ 'ਚ ਬਰਫ਼ ਪਈ ਜਾਵੇ।
ਹੂੰ।
ਹੂੰ
ਲੈ।
ਹੋਰ ਕੀ, ਜਾ ਕੇ ਪਤਾ ਲੱਗੂ ਉੱਥੇ ਤਾਂ ਠੰਡ ਹੋਣੀ ਆ ਹੁਣ ਪੂਰੀ।
ਹੂੰ ਕਹਿਣਾ
ਧੀਆਂ ਕੋਲੇ, ਹੋਰ ਕਿੱਥੇ ਜਾਣਾ?
ਲਾ ਮੋਟਰਸਾਈਕਲ ਹੈਗਾ ਆਪਣੇ ਕੋਲੇ।
ਲਾ
ਡੈਡੀ ਨੂੰ ਆਉਂਦੀ ਨਹੀਂ ਗੱਡੀ? ਆਉਂਦੀ ਆ ਡੈਡੀ ਨੂੰ?
ਨਹੀਂ, ਮੈਨੂੰ ਤਾਂ ਆਉਂਦਾ ਹੀ ਨਹੀਂ।
ਨਾ ਡੈਡੀ ਚਲਾ ਗੱਡੀ ਚੱਲ।
ਦੂਜੇ
ਨਹੀਂ ਨਹੀਂ, ਮੈਂ ਨਹੀਂ ਚਲਾਉਂਦਾ ਬਈ।
ਲੈ।
ਆਹੋ, ਇਹਨੂੰ ਭਾ, ਇਹਨੂੰ ਚਲਾਵੇ।
ਉਹ ਨਹੀਂ, ਮੈਂ ਤਾਂ ਇਹਨਾਂ ਸਾਰਿਆਂ ਨੂੰ ਸਿਖਾ ਦਿੰਦਾ ਤੇ ਮੈਂ ਕੀ ਕਰਨਾ ਜਾ ਕੇ।
ਲੈ
ਹੋਰ
ਨਹੀਂ, ਗੱਲ ਠੀਕ ਆ, ਮੋਟਰਸਾਈਕਲ ਤੇ ਜਾਵਾਂਗੇ।
ਦੇਖਿਆ ਇਹਦੇ ਦੇਖਿਆ ਹੁਣ ਹੁਣ ਇਹ ਜੀ ਨਹੀਂ ਕਰਦਾ ਮੋਟਰਸਾਈਕਲ ਤੇ ਮੈਂ।
ਹਾਂ ਹਾਂ, ਹੁਣ ਨਹੀਂ ਪੈਂਦੀ ਮੋਟਰ ਮੋਟਰਸਾਈਕਲ ਤੇ, ਹੁਣ ਤਾਂ ਗੱਡੀ ਭਾਲਦੀ ਆ।
ਨਾ
ਚੱਲ ਡੈਡੀ ਚਲਾ ਕੇ ਲੈ ਕੇ ਚੱਲੀਏ ਗੱਡੀ।
ਨਹੀਂ ਪਤਾ ਬਸ।
ਹਾਂ, ਫਿਰ ਮੰਮੀ ਨੂੰ ਕਿਵੇਂ ਲੈ ਕੇ ਜਾਏਂਗੇ ਗੱਡੀ ਤੇ?
ਅਸੀਂ ਜਾਣਾ ਕਿੱਥੇ ਆ?
ਉਹਦਾ ਕਹਿੰਦੇ ਮੈਂ ਜਾਣਾ ਹੀ ਗੱਡੀ ਤੇ ਆ।
ਲਾ ਗੱਡੇ ਜਾਣਾ, ਪਹਿਲਾਂ ਪੰਜ ਸੌ ਦਾ ਪੈਟਰੋਲ ਪਾਓ ਇਹ 'ਚ।
ਹਾਂ, ਉਹਨੇ ਨਾਲ ਡੈਡੀ ਮੈਂ ਪੰਦਰਾਂ ਦਿਨ ਕੱਢ ਲੈਂਦਾ ਮੋਟਰਸਾਈਕਲ ਤੇ।
ਗੱਲ ਠੀਕ ਆ,
ਨਹੀਂ, ਡੈਡੀ ਮੋਟਰਸਾਈਕਲ ਟੈਂਕੀ ਫੁੱਲ ਰੱਖਦਾ।
ਪਰ ਪਤਾ ਹੁੰਦਾ।
ਤੇ ਆ ਮੋਟਰਸਾਈਕਲ ਤੇ ਉਦੋਂ ਲੈ ਕੇ
ਵੀ ਰੋਜ਼ ਜਾਣਾ ਹੀ ਆ।
ਹੂੰ, ਜਾਣਾ ਹੀ ਆ ਰੋਜ਼।
ਆਇਆ, ਉਦੋਂ ਅੰਨੀ ਕਰਤਾ ਮੈਨੂੰ ਮੋਟਰਸਾਈਕਲ ਨੇ,
ਹੂੰ। ਲੈ।
ਕਿਉਂ?
ਆਹੋ।
ਅੱਖਾਂ 'ਚ ਦੋ ਵਾਰੀ ਮੱਛਰ ਪੈ ਗਿਆ।
ਹਾਏ ਤੂੰ ਕਹਿ ਅਸੀਂ ਜਿੱਦਣ ਉਦਣ ਅਸੀਂ ਲੁਧਿਆਣੇ ਆ ਉਦਣ ਸਾਨੂੰ ਸਾਢੇ ਛੇ ਵਜੇ ਮੱਛਰ ਪੜਾਕ ਪੜਾਕ ਵੱਜਦਾ।
ਹੋਰ ਹਾਂ, ਹੁੰਦੀ ਜੀ ਵਰਗਾ ਲੜਦਾ ਜਿਵੇਂ।
ਹੂੰ, ਹੁਣ ਬਹੁਤ ਮਿਰਚਾਂ ਕਰਦਾ।
ਨਹੀਂ, ਬਹੁਤ ਜ਼ਹਿਰੀਲਾ, ਜ਼ਹਿਰੀਲਾ ਬਹੁਤ।
ਹਾਂ, ਮੇਰੇ ਕਈ ਦਿਨ ਆਹ ਪਾਸਾ ਨਹੀਂ ਹਟਿਆ ਦੁਖਣੋਂ।
ਹੂੰ।
ਮੈਂ ਤਾਂ ਹੀ ਤਾਂ ਕਹਿਣਾ ਡੈਡੀ ਨੂੰ ਵੀ ਚਲਾ ਗੱਡੀ।
ਹਾਂ, ਨਹੀਂ ਮੈਨੂੰ ਸਿਖਾ ਦਿੰਦਾ।
ਹਾਂ।
ਲੈ ਹੁਣ ਲੈ ਭੈਣੇ।
ਹਾਂ, ਮੈਨੂੰ ਸਿਖਾ ਦਿੰਦਾ।
ਤਾਈ ਨੂੰ ਸਿਖਾ ਦਿੰਦੇ ਆ ਫਿਰ। ਚੱਲ ਆ ਜਾ ਮੂਰੇ।
ਨਾ ਹੋਰ ਚਾੜ ਤੂੰ ਆਏ ਵਿੱਚ ਮਾਰੂਗੀ। ਹੂੰ, ਹੋਰ ਸਿਖਾਉਂਦਾ ਸਿਖਾਉਂਦਾ
ਨਾ, ਹੌਲੀ ਚੱਲੋ ਫਿਰ ਤੁਸੀਂ।
ਚਲਾਉਣੀ ਆ?
ਨਹੀਂ ਨਹੀਂ।
ਨਾਲੇ ਕਹਿੰਦੀ ਮੈਨੂੰ ਸਿਖਾ।
ਪੈਣੀ ਦਾ ਟਰੈਕ ਚੱਲਦੀ, ਹੋਰ ਕਾਹਦੇ ਵਿੱਚ ਠੋਕੂਗੀ। ਹੂੰ।
ਮੰਡੀ 'ਚ ਸਿਖਾ ਦਿੰਦੇ ਆ ਤੈਨੂੰ।
ਹੂੰ।
ਹੂੰ, ਮੰਡੀ ਜਾਇਆ ਭਾਜਾ, ਮੰਡੀ ਜਾਂਦੀ।
ਚੱਲ ਕੇ ਪਿੰਡ।
ਹੂੰ।